ਫਿਲੌਰ ਦੀ ਪੁਲਿਸ ਵੱਲੋਂ ਪਿੰਡ ਸੇਲਕੀਆਣਾ ਦੇ ਨੌਜਵਾਨਾਂ ਤੇ ਤੇਜ਼ਧਾਰਾ ਹਥਿਆਰਾਂ ਨਾਲ ਇਰਾਦਾ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਗ੍ਰਿਫਤਾਰ। ਜਲੰਧਰ ਦਿਹਾਤੀ ਅਤੇ ਸ੍ਰੀ ਸਰਵਣ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਮੁੱਖ ਇੰਸਪੈਕਟਰ ਸੁਖਦੇਵ ਸਿੰਘ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਮਿਤੀ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਗੁਰਦੀਪ ਕੁਮਾਰ ਅਤੇ ਹਰਜਿੰਦਰ ਕੁਮਾਰ ਵਾਸੀਆਂ ਪਿੰਡ ਸੇਲਕੀਆਣਾ ਨੂੰ ਕੁਝ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਵਾਲੇ ਪੰਜ ਦੋਸ਼ੀਆਂ ਵਿੱਚੋਂ ਤਿੰਨ ਦੋਸ਼ੀਆਂ ਕਰਨਜੀਤ ਪੁੱਤਰ ਬਲਿਹਾਰ ਵਾਸੀ ਗੰਨਾ ਪਿੰਡ ਥਾਣਾ ਫਿਲੌਰ, ਸਾਹਿਲ ਉਰਫ ਮੇਸ਼ੀ ਪੁੱਤਰ ਬੂਟਾ ਰਾਮ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਅਤੇ ਵਿਸ਼ਾਲ ਪੁੱਤਰ ਪੱਪੂ ਵਾਸੀ ਗੰਨਾ ਪਿੰਡ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਦੋ ਹੋਰ ਸਾਥੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ, ਮਿਤੀ ਸੋਲਾਂ ਅੱਠ ਚੌਵੀ ਨੂੰ ਪਿੰਡ ਸੇਲਕੀਆਣਾ ਵਿੱਚ ਜੋ ਪੰਜ ਨੌਜਵਾਨਾਂ ਵੱਲੋਂ ਜਾ ਕੇ ਹੂਟਿੰਗ ਕੀਤੀ ਗਈ ਸੀ, ਜਿਨ੍ਹਾਂ ਦਾ ਪਿੱਛਾ ਕਰਨ ਲੱਗੇ ਪਿੰਡ ਵਾਸੀ, ਜਿਸ ਵਿੱਚ ਸਿੰਦਰਪਾਲ son of Hansraj ਅਤੇ ਪ੍ਰਦੀਪ ਦੀਪੂ son of Sohan Lal ਅਤੇ ਇਸ ਦਾ ਭਰਾ ਸੁਖਵਿੰਦਰ ਸੁਮਨ ਜੋ ਇੰਜਰਡ ਹੋਏ ਸਨ, ਜਿਸ ਤੇ ਅਸੀਂ ਸੁਖਵਿੰਦਰ ਸੁਮਨ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਸੀ ਦੋ ਸੌ ਉਨੱਤੀ ਨੰਬਰ ਮਿਤੀ ਸਤਾਰਾਂ ਅੱਠ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਅਠਾਰਾਂ ਪਾਰਟ ਇੱਕ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਪਾਰਟ ਤਿੰਨ, ਜਿਸ ਵਿੱਚ ਅਸੀਂ ਹੁਣ ਤੱਕ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਵਿੱਚ ਕਰਨ ਕੁਮਾਰ, ਵਿਸ਼ਾਲ ਅਤੇ ਸਾਹਿਲ ਵਾਸੀ ਗੰਨਾ ਪਿੰਡ ਅਤੇ ਦੋ ਇਹਨਾਂ ਦੇ ਸਾਥੀ ਜਿਹੜੇ ਆ ਉਹ ਫਰਾਰ ਆ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਿਆ।
ਠੀਕ ਹੈ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਹੈ ਜਿਹੜਾ ਸਰ ਕੋਈ?
ਨਹੀਂ, ਇਹ ਪਹਿਲਾ ਮੁਕੱਦਮਾ ਦਰਜ ਹੋਇਆ ਇਹਨਾਂ ਦੇ ਖਿਲਾਫ। ਇਹ ਤਿੰਨੇ ਅਜੇ ਨੌਜਵਾਨ ਨੇ, ਉੱਨੀ ਤੋਂ ਵੀਹ ਇੱਕੀ ਸਾਲ ਦੀ ਏਜ ਹੈ ਇਹਨਾਂ ਦੀ, ਜੋ ਇਹ ਗੈਂਗਵਾਰ ਲੜਾਈ ਵਿੱਚ ਪਹਿਲੀ ਵਾਰੀ ਗਏ ਆ।
ਜੀ। ਕੀ ਰੰਜਿਸ਼ ਸਰ ਇਹਨਾਂ ਦਾ ਕੀ ਸੀ ਪਤਾ ਲੱਗਾ ਕੁਛ?
ਰੰਜਿਸ਼ ਇਹਨਾਂ ਦੀ ਜੋ ਇਹ ਕਿਸੇ ਹੋਰ ਨੌਜਵਾਨ ਨੂੰ, ਜਿਸ ਦਾ ਨਾਮ ਦੀਪੀ ਮਾਹਲਪੁਰ ਦਾ, ਜੋ ਇਹ ਸੇਲਕੀਆਣੇ ਪਿੰਡ ਵਿੱਚ ਆ ਕੇ ਵਸਿਆ ਹੋਇਆ, ਉਸ ਨਾਲ ਇਹਨਾਂ ਦੀ ਰੰਜਿਸ਼ ਸੀ।
ਜੀ। ਜੀ।
ਉਹਨੂੰ ਸੱਟਾਂ ਮਾਰਨ ਗਿਆ ਸੀ, ਲੇਕਿਨ ਉਹ ਘਰ ਨਹੀਂ ਮਿਲਿਆ। ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤਾਂ ਇਹਨਾਂ ਨੂੰ ਪਿੰਡ ਵਾਸੀਆਂ ਨੇ ਵੈਸੇ ਪੁੱਛਿਆ ਸੀ ਕਿ ਤੁਸੀਂ ਕਿਉਂ ਸ਼ੱਕੀ ਹਾਲਤ ਵਿੱਚ ਫਿਰਦੇ ਆ, ਤੇ ਇਹਨਾਂ ਉਹਨਾਂ ਦੇ ਨਾਲ ਤਕਰਾਰ ਹੋਣ ਤੇ ਉਹਨਾਂ ਦੇ ਸੱਟਾਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਤਾ।
ਜੀ। ਜੀ।